ਤੁਸੀਂ ਦੇਖ ਰਹੇ ਹੋ Doaba Public News ਔਰ ਅੱਜ ਇੱਥੇ ਫਿਲੌਰ ਥਾਣਾ ਪੁਲਿਸ ਵੱਲੋਂ ਅਹ, ਸੰਜੀਵ ਕਪੂਰ ਦੀ ਜੀ ਨੇ ਇੱਥੇ ਜਿਹੜੇ ਐਸਐਚਓ ਫਿਲੌਰ ਦੇ, ਉਹਨਾਂ ਨੇ ਨਾਕਾ ਲਗਾਇਆ ਗਿਆ ਇੱਥੇ ਔਰ ਜਿੰਨੇ ਵੀ ਇੱਥੇ ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਦੇ ਅਹ, ਜਿਹੜੀ ਨਕੇਲ ਕੱਸਣ ਵਾਸਤੇ ਇਹ ਜਿਹੜਾ ਨਾਕਾ ਲਗਾਇਆ ਗਿਆ ਹੈ। ਜਿੰਨੇ ਇੱਥੇ ਮੋਟਰਸਾਈਕਲ ਬਿਨਾਂ ਪੇਪਰਾਂ ਤੋਂ ਜਾਂ ਬਿਨਾਂ ਨੰਬਰਾਂ ਤੋਂ ਇੱਥੇ ਜਿਹੜੇ ਆ ਅਹ, ਜਿਹੜੇ ਫੜੇ ਗਏ ਆ ਔਰ ਇਹ ਜਿਹੜਾ ਜਿਹੜਾ ਇਹ ਪ੍ਰੋਸੈਸ ਹੈ ਜਿਹੜਾ ਇਹ ਸੰਜੀਵ ਕਪੂਰ ਕਪੂਰ ਜੀ ਵੱਲੋਂ, ਐਸਐਚਓ ਫਿਲੌਰ ਵੱਲੋਂ ਇਹ ਜਿਹੜਾ ਸ- ਸਾਰਾ ਯਾ- ਅਹ ਜਿਹੜਾ ਯਤਨ ਹੈ ਇਹ ਉਹ ਜਾਰੀ ਕੀਤਾ ਰਹੇਗਾ।
ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਡਿਵੀਜ਼ਨ ਫਿਲੌਰ ਦੇ ਡੀਐਸਪੀ ਸ਼੍ਰੀ ਸਰਵਣ ਸਿੰਘ ਬੱਲ ਜੀ ਦੀ ਅਗਵਾਈ ਹੇਠ ਥਾਣਾ ਫਿਲੌਰ ਦੇ ਮੁੱਖ ਅਫਸਰ ਸ਼੍ਰੀ ਸੰਜੀਵ ਕਪੂਰ ਜੀ ਵੱਲੋਂ ਪੂਰੀ ਟੀਮ ਦੇ ਨਾਲ ਨਵਾਂ ਸ਼ਹਿਰ ਬੱਸ ਅੱਡੇ ਵਿਖੇ ਲਗਾਇਆ ਗਿਆ ਨਾਕਾ, ਜਿਸ ਵਿੱਚ ਕੱਟੇ ਗਏ ਨੇ ਭਾਰੀ ਚਲਾਨ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਫਿਲੌਰ ਤੋਂ ਪੱਤਰਕਾਰ ਰਮਨ ਮਾਹੀ ਦੇ ਨਾਲ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਸਰ, ਅੱਜ ਤੁਸੀਂ ਇੱਥੇ ਨਾਕਾ ਲਗਾਇਆ ਹੈਗਾ ਆ ਤੇ ਇਹਦੇ ਵਿੱਚ ਕਿੰਨੇ ਚਲਾਨ ਕੱਟੇ ਗਏ ਆ ਤੇ ਕਿੰਨੇ ਮੋਟਰਸਾਈਕਲ ਬੌਂਡ ਕੀਤੇ ਗਏ ਆ?
ਇੱਕ ਮੋਟਰਸਾਈਕਲ ਬੌਂਡ ਕੀਤਾ ਜੀ ਤੇ ਅ, ਸੱਤ ਚਲਾਨ ਕੀਤੇ ਆ ਜੀ।
ਹਾਂਜੀ। ਸਰ, ਕੱਲਾ ਗੱਡੀਆਂ ਦਾ ਅ, ਮੋਟਰਸਾਈਕਲ ਦਾ ਕੀਤਾ ਜਾਂ ਗੱਡੀਆਂ ਗੱਡੀ ਦਾ ਵੀ ਕਿਸੇ ਦਾ ਕੀਤਾ?
ਨੇ ਵੱਡੇ ਫੋਰ ਵਹੀਕਲ ਦਾ ਨਹੀਂ ਕੀਤਾ ਵੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਦਾ ਕੀਤਾ ਜੀ। ਉਹਦੇ ਨਾਲ ਉਹਦਾ ਸਾਡਾ ਬਹੁਤ ਫਰਕ ਪੈਂਦਾ ਹੈ। ਮਾੜੇ ਅਨਸਰ ਜਿਹੜੇ ਆ, ਉਹਨਾਂ ਦੇ ਮੋਟਰਸਾਈਕਲ ਬੰਦ ਕਰੀਦੇ, ਚੰਗੇ ਲੋਕਾਂ ਨੂੰ ਉਹਨਾਂ ਨਾਲ ਵਧੀਆ ਸ- ਅ, ਸਤਿਕਾਰ ਕਰੀਦਾ ਜੀ।
ਤੇ ਇਹਦੇ ਵੱਲ ਤੇ ਕੁਝ ਫਰਕ ਪਿਆ ਹੈਗਾ ਜੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਸੀਗੀਆਂ?
ਬਹੁਤ ਲੁੱਟਾਂ ਖੋਹਾਂ ਦਾ ਫਰਕ ਪਿਆ ਜੀ। ਜਿਹੜਾ ਮਾਨ- ਮਾੜਾ ਅਨਸਰ ਹੋਵੇ, ਉਹਦਾ ਮੋਟਰਸਾਈਕਲ ਵੀ ਬੌਂਡ ਕਰ ਦਈਦਾ ਜੀ। ਉਹਦਾ ਅ, ਉਹਨਾਂ ਕੋਲ ਵੈਸੇ ਵੀ ਕਾਗਜ਼ ਨਹੀਂ ਹੁੰਦੇ ਵੀ, ਉਹ ਮੋਟਰਸਾਈਕਲ ਚੋਰੀ ਦੇ ਵੀ ਸਾਨੂੰ ਕਾਬੂ ਆ ਜਾਂਦੇ ਆ। ਪਤਾ ਲੱਗ ਜਾਂਦਾ ਵੀ ਇਹ ਚੋਰੀ ਦਾ ਵਹੀਕਲ ਆ, ਉਹ ਵੀ ਸਾਨੂੰ ਪਤਾ ਲੱਗ ਜਾਂਦਾ। ਉਹਦੇ ਵਿੱਚ ਬੌਂਡ ਬਾਰੇ ਫਿਰ ਅ, ਮੋਟਰਸਾਈਕਲ ਵੀ ਬੌਂਡ ਕਰ ਦਈਦਾ।
ਹਾਂਜੀ ਸਰ, ਜਿਹੜੇ ਅੰਡਰ ਏਜ ਬੱਚੇ ਹੈਗੇ ਆ, ਉਹਨਾਂ ਦੇ ਮਾਤਾ ਪਿਤਾ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਦੇ ਮਾਤਾ ਪਿਤਾ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਮਤਲਬ ਉਹ ਆਪਣੇ ਬੱਚਿਆਂ ਨੂੰ ਜਿਹੜਾ ਆ ਅਠਾਰਾਂ ਸਾਲ ਤੋਂ ਘੱਟ ਵਹੀਕਲ ਨਾ ਦੇਣ ਤੇ ਅਠਾਰਾਂ ਸਾਲ ਤੋਂ ਘੱਟ ਜਿਹੜਾ ਬੱਚਾ, ਫਿਰ ਉਹ ਤੇ ਮਾਤਾ ਪਿਤਾ ਤੇ ਵੀ ਐਫ I R ਦਰਜ ਹੁੰਦੀ ਆ, ਅਲਾਓ ਹੁੰਦੀ ਆ, ਉਹਨਾਂ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੇ ਕੋਈ ਅੰਡਰ ਏਜ ਬੱਚਾ ਕੋਈ ਵਹੀਕਲ ਚਲਾਉਂਦਾ ਤਾਂ।